Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Indian Tv News ਤੇ ਮੈਂ ਹਾਂ ਤੀਰ ਸਿੰਘ ਸਨੇਰ। ਗੁੰਡਾਗਰਦੀ ਦਾ ਨਾਚ ਇੱਕ ਵਾਰੀ ਫੇਰ ਦੇਖਣ ਨੂੰ ਮਿਲਿਆ ਕੋਟ ਕਰੋੜ ਕਲਾਂ ਦੇ ਟੋਲ ਪਲਾਜ਼ੇ ਤੇ। ਜਦੋਂ ਗੁੰਡਾਗਰਦੀ ਦਾ ਨਾਚ ਹੋਇਆ ਤਾਂ ਯੂਨੀਅਨ ਨੂੰ ਪਤਾ ਲੱਗਿਆ ਕਿ ਸਾਡੀ ਹੀ ਯੂਨੀਅਨ ਦੇ ਕ- ਬੰਦੇ ਦੇ ਨਾਲ ਗੁੰਡਾਗਰਦੀ ਹੋਈ, ਤਾਂ ਉਹਨਾਂ ਨੇ ਟੋਲ ਪਲਾਜ਼ਾ ਬੰਦ ਕਰਤਾ। ਤਾਂ ਟੋਲ ਪਲਾਜ਼ਾ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ ਤੁਹਾਨੂੰ। ਤੇ ਇਸ ਵਕਤ ਸਾਡੇ ਨਾਲ ਪੰਜਾਬ ਪ੍ਰਧਾਨ ਸੁਖਜਿੰਦਰ ਸਿੰਘ ਜੀ ਖੋਸਾ ਵੀ ਮੌਜੂਦ ਹੈ। ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਉਸ ਉਦੋਂ ਹੀ ਕਹਿਤਾ ਕਿ ਟੋਲ ਪਲਾਜ਼ਾ ਬੰਦ ਕਰ ਦਿਓ, ਕਿ ਸਾਡੀ ਜਥੇਬੰਦੀ ਨਾਲ ਧੱਕਾ ਹੋਇਆ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜਾ ਟੋਲ ਪਲਾਜ਼ਾ ਅੱਜ ਬੰਦ ਕਰਤਾ, ਕੀ ਗੁੰਡਾਗਰਦੀ ਹੋਈ ਆ? ਤੁਸੀਂ ਕਹਿੰਦੇ ਵੀ ਗੁੰਡਾਗਰਦੀ ਕੀਤੀ ਹੈ।
ਦੇਖੋ ਜੀ, ਇਹ ਟੋਲ ਟੈਕਸ ਵਾਲੇ ਸਾਨੂੰ ਭੁੱਲੇ ਨਹੀਂ ਜਾਣਦੇ ਆ ਵੀ ਖੋਸਾ ਜਥੇਬੰਦੀ ਹੈਗੀ ਆ ਕਿਉਂਕਿ ਅਸੀਂ ਇਹਨਾਂ ਟੋਲ ਟੈਕਸਾਂ ਬਾਅਦ ਬੜੀ ਵੱਡੀ ਲੜਾਈ ਲਈ ਪਿਛਲੇ ਤਿੰਨ ਤ- ਸਾਲਾਂ ਤੋਂ।
ਜੀ,
ਇਹਨਾਂ ਦੇ ਘੰਟੇ ਵੀ ਘੱਟ ਕਰਾਏ, ਇਹਨਾਂ ਨੂੰ ਤਨਖਾਹਾਂ ਵੀ ਵੱਧ ਦਵਾਈਆਂ ਔਰ ਸਾਰੇ ਮੁੰਡੇ ਜਾਣਦੇ ਨੇ। ਪਰ ਮੈਂ ਸਮਝਦਾ, ਦੇਖੋ ਜੀ, ਮੈਂ ਸਮਝਦਾ ਸਾਨੂੰ ਇੱਥੋਂ ਸਮਝੀ ਸਬਕ ਮਿਲ ਗਿਆ ਅੱਜ ਕੱਲ ਵੀ ਇਹੋ ਜਿਹੇ ਬੰਦੇ ਦਾ ਕੰਮ ਕਰਨ ਉਹ ਤਾਂ ਐ ਐਂ ਕੰਮ ਲੰਘੋ ਸਮਝੀ ਐ ਚੰਗਾ ਸਮਝੀ ਕੁੱਟ ਕੇ।
ਜੇ ਤੁਸੀਂ ਇੰਨਾ ਕੁਛ ਹੀ ਕਰਤਾ ਫੇਰ ਵੀ ਤੁਹਾਡੇ ਤੇ ਹਮਲਾ। ਜੀ।
ਪਰ ਅਸੀਂ ਰੱਖੀ ਬੜੀ ਨਿਮਰਤਾ, ਐ ਵਧੀਆ ਬਣਾ ਕੇ ਰੱਖੀ ਨਾਲ।
ਕੱਟ ਦਿਓ ਜੀ।
ਤੇ ਜੇ ਮੈਂ ਅੱਜ ਗੱਲ ਕਰਾਂ, ਰਾਤ ਨੂੰ ਗਿਆਰਾਂ ਵਜੇ ਸਾਡੇ ਕੁਲਵਿੰਦਰ ਸਿੰਘ ਜੀ ਰਤੌਲ, ਜਿਹੜੇ ਸੂਬਾ ਕਮੇਟੀ ਮੈਂਬਰ ਨੇ ਪੰਜਾਬ ਦੇ, ਉਹਨਾਂ ਦੀ ਬਿਰਧ ਮਾਤਾ, ਉਹਨਾਂ ਦਾ ਬੇਟਾ ਤੇ ਉਹਨਾਂ ਦਾ ਭਰਾ ਨਾਲ, ਤੇ ਗੱਡੀ ਤੇ ਫਲੈਗ ਲੱਗਾ ਹੋਇਆ ਸੀ।
ਜੀ,
ਟੋਟਲ ਸਾਰੇ ਸਬੂਤ ਕੋਲੇ ਸੀ ਉਹਨਾਂ ਦੇ ਵੀ ਅਸੀਂ ਰਟੌਲਾਂ ਤੋਂ ਫਲਾਣੇ ਦੀ ਗੱਡੀ ਆ। ਫਿਰ ਵੀ ਉਹਨਾਂ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਉਹਨਾਂ ਨੂੰ, ਸ਼ਰਾਬ ਦੇ ਨਸ਼ੇ ਜਿਹੜੇ ਇੱਥੇ ਇਹਨਾਂ ਦੇ ਗੁੰਡੇ ਰੱਖੇ ਹੋਏ ਨੇ, ਉਹਨਾਂ ਗੁੰਡਿਆਂ ਨੇ ਨਾਲ ਤਾਂ ਮੁੰਡੇ ਦੀ ਅੱਖ ਤੇ ਜੇ ਤੁਹਾਨੂੰ ਦਿਖਾਈਏ ਉਹ ਤੇ ਸੱਟ ਵੱਜੀ ਆ, ਮਾਤਾ ਦਾ ਜਿਹੜੀਆਂ ਪਸਲੀਆਂ ਤੇ ਜਦੋਂ ਧੱਕਾ ਮਾਰਿਆ ਉਹ ਗਿਰ ਗਈ ਥੱਲੇ, ਇੱਥੇ ਖੂਨ ਦੇ ਧੱਬੇ ਵੀ ਲੱਗੇ ਹੋਏ ਨੇ।
ਸ਼ਰਾਬ ਦੇ ਨਸ਼ੇ 'ਚ ਕੌਣ ਸੀ? ਜੀ, ਜੀ।
ਔਰ ਉਹ ਬੰਦੇ ਜਦੋਂ ਰਾਤ ਨੂੰ ਗਿਆਰਾਂ ਵਜੇ ਮੈਂ ਉਹਨੂੰ ਕਿਹਾ ਹੁਣ ਬੰਦ ਕਰ ਦਿਓ ਟੋਲ ਟੈਕਸ, ਟੋਲ ਟੈਕਸ ਅਸੀਂ ਉਦੋਂ ਹੀ ਬੰਦ ਕਰਤਾ ਔਰ ਉਹ ਬੰਦੇ ਸਾਰੇ ਇੱਥੋਂ ਭੱਜ ਗਏ ਨੇ।
ਤੇ ਜਿਹੜਾ ਇਹ ਟੋਲ ਹੈ ਕਦੋਂ ਤੱਕ ਬੰਦ ਰਹੇਗਾ?
ਔਰ ਇਹ ਟੋਲ ਅਸੀਂ ਜਿੰਨੀ ਦੇਰ ਤੱਕ ਸਾਡਾ ਜਿਹੜਾ ਸੰਘਰਸ਼ ਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਰਤਨਪੁਰਾ ਰਾਜਸਥਾਨ ਬਾਰਡਰ ਤੇ ਚੱਲਦਾ, ਸਾਡਾ ਕੋਈ ਫੈਸਲਾ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਇਹ ਜਿਹੜਾ ਟੋਲ ਟੈਕਸ ਬੰਦ ਰਹੂਗਾ।
ਕਿਤੇ ਇਹ ਤਾਂ ਨਹੀਂ ਤੁਹਾਡੀ ਯੂਨੀਅਨ ਤੇ ਕੋਈ ਦਬਾਅ ਜੇ ਕੱਲ ਨੂੰ ਫੇਰ ਤੁਸੀਂ ਕਹਿ ਦੋ?
ਮੈਂ ਕਿਹਾ ਕੋਈ ਦਵਾ ਜੇ ਅਸੀਂ ਸਾਡਾ ਯੂਨੀਵਰਸਲ ਟਰੁੱਥ ਆ, ਰਾਈਟ ਆ, ਅਸੀਂ ਸੱਚਾਈ ਤੇ ਪਹਿਰਾ ਦੇਣਾ, ਸੱਚਾਈ ਤੋਂ ਇੰਚ ਨਹੀਂ ਪਾਸੇ ਜਾਣਾ। ਸਾਡੇ ਇੱਥੇ ਡਿਊਟੀਆਂ ਲਾ ਚੱਲਿਆ ਪੱਕੀਆਂ, ਮੈਂ ਹੁਣ ਚੱਲਿਆ। ਸਾਡੀ ਕਿਸੇ ਪ੍ਰਸ਼ਾਸਨ ਨਾਲ ਟਾਈ ਅਪ ਨਹੀਂ, ਕੋਈ ਇਹਨਾਂ ਨਾਲ ਟਾਈ ਅਪ ਨਹੀਂ। ਜਿੰਨੀ ਦੇਰ ਤੱਕ ਸੰਘਰਸ਼ ਚੱਲੂਗਾ ਇਹ ਟੋਲ ਟੈਕਸ ਬਿਲਕੁਲ ਬੰਦ ਰੱਖਾਂਗੇ।
ਤਾਂ ਯੂਨੀਅਨ
ਇਹ ਕਿਸਾਨ ਯੂਨੀਅਨ ਖੋਸਾ ਇਹਨਾਂ ਨੇ ਕੋਈ ਨੁਮਾਇੰਦੇ ਸੀ, ਉਹ ਗੱਡੀ ਲੰਘਾ ਰਹੇ ਸੀਗੇ ਤੇ ਝੰਡੇ ਵੀ ਲੱਗੇ ਸੀ, ਕਾਰਡ ਵਗੈਰਾ ਵੀ ਸੀਗੇ ਨੇ। ਉਹਨਾਂ ਦੀ ਤਕਰਾਰ ਹੋ ਗਈ, ਜਿਹੜੇ ਇੱਥੇ ਟੋਲ ਵਾਲੇ ਆ ਮੁਲਾਜ਼ਮ, ਉਹਨਾਂ ਨਾਲ ਤਕਰਾਰ ਹੋ ਗਈ ਆ। ਉਸ ਸੰਬੰਧ 'ਚ ਹੀ ਇਹ ਇਹਨਾਂ ਸਵੇਰ ਦਾ ਟੋਲ ਬੰਦ ਕੀਤਾ ਹੋਇਆ, ਲੇਕਿਨ ਟ੍ਰੈਫਿਕ ਸਾਡੀ ਚੱਲਦੀ ਪਈ ਆ। ਜਿਹੜੇ ਰਾਤੀ ਮੁਲਾਜ਼ਮ ਸੀਗੇ ਟੋਲ ਵਾਲੇ ਸੀ, ਉਹਨਾਂ ਨੂੰ ਬੁਲਾ ਰਹੇ ਆ ਤੇ ਕੋਸ਼ਿਸ਼ ਕਰਦੇ ਵੀ ਉਹਨਾਂ ਨਾਲ ਬਹਿ ਕੇ ਉਹਨਾਂ ਨਾਲ ਕੰਪਰੋਮਾਈਜ਼ ਹੋ ਜੇ।
ਸਰ, ਉਹਨਾਂ ਨੇ ਐਲਾਨ ਕਰਤਾ ਕਿ ਅਹ, ਇਹ ਕਦੇ ਵੀ ਜਿਹੜਾ ਵਾ ਟੋਲ ਪਲਾਜ਼ਾ ਖੁੱਲੇਗਾ ਨਹੀਂ।
ਨੈਚੁਰਲੀ ਹੈ ਜੀ, ਇਸ ਵੇਲੇ ਉਹਨਾਂ ਨੂੰ ਗੁੱਸਾ ਹੈ ਜੀ। ਅਸੀਂ ਦੋਨੇ ਪਾਰਟੀਆਂ ਨੂੰ ਬਿਠਾ ਕੇ ਤੇ ਕੋਸ਼ਿਸ਼ ਕਰਦੇ ਹਾਂ ਵੀ ਟੋਲ
ਰਟੌਲ ਭਾਰਤੀ ਕਿਸਾਨ ਯੂਨੀਅਨ ਸੂਬਾ ਕਮੇਟੀ ਮੈਂਬਰ ਪੰਜਾਬ। ਬਾਈ ਜੀ ਪੰਜਾਬ, ਰਾਤੀ ਜੋ ਸਾਡੇ ਨਾਲ ਹੋਇਆ ਬਹੁਤ ਮਾੜਾ ਹੋਇਆ, ਕਿਉਂਕਿ ਮੇਰੇ ਭਾਈ ਵੱਡੇ, ਛੋਟਾ ਭਾਈ ਤੇ ਮੇਰਾ ਪਰਿਵਾਰ ਤੇ ਮੇਰੀ ਭੈਣ, ਮੇਰੀ ਮਾਤਾ ਤੇ ਮੇਰਾ ਬੱਚਾ ਗੱਡੀ ਤੋਂ ਨੱਥੂ ਵਾਲੇ ਤੋਂ ਆ ਰਹੇ ਸੀ ਜਾਗੋ ਤੋਂ। ਇਹ ਟੋਲ ਪਲਾਜ਼ਾ ਨੇ ਗੁੰਡਾਗਰਦੀ ਕੀਤੀ ਬਾਈ ਜੀ। ਇਹਨਾਂ ਦੇ ਬੰਦੇ ਰੱਜੇ ਹੋਏ ਸੀ ਚਿੱਟੇ ਨਾਲ, ਚਿੱਟਾ ਲਾਇਆ ਹੋਇਆ ਸੀਗਾ। ਇਹਨਾਂ ਨੇ ਸਾਡੀਆਂ ਬੁੜੀਆਂ ਦੀਆਂ ਟੂਮਾਂ ਖੋਹਣ ਨੂੰ ਪੈ ਗਈ। ਮੇਰੀ ਮਾਤਾ ਦੇ ਸੱਟ ਮਾਰੀ, ਮੇਰੀ ਮ- ਮਾਤਾ ਹਸਪਤਾਲ ਪਈ ਆ, ਉਹਨਾਂ ਦਾ ਇਲਾਜ ਚੱਲ ਰਿਹਾ। ਮੇਰੇ ਭਾਈ ਦੇ ਵੀ ਪੱਗ ਲਾਹੀ ਗਈ, ਮੇਰੇ ਬੱਚੇ ਦੀ ਪੱਗ ਲਾਹੀ ਗਈ। ਆਹ ਨਸ਼ਾ ਵਿਕਦਾ ਜੀ ਇੱਥੇ, ਚਿੱਟਾ ਵੀ ਵੇਚਦੇ ਆ। ਜੋ ਇਹਨਾਂ ਦੇ ਮੁਲਾਜ਼ਮ ਨਹੀਂ, ਇਹ ਇਹ ਗੁੰਡੇ ਆ, ਇਹ ਸਰਕਾਰ ਦੇ ਛੱਡੇ ਗੁੰਡੇ ਆ। ਸਰਕਾਰ ਇਹਨਾਂ ਤੋਂ ਚਿੱਟਾ ਵੀ ਵਿਕਾਉਂਦੀ ਆ, ਪ੍ਰਸ਼ਾਸਨ ਇਹਨਾਂ ਨਾਲ ਰਲਿਆ ਹੋਇਆ। ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ? ਪ੍ਰਸ਼ਾਸਨ ਨੇ ਜਮਾਂ ਹੀ ਨਹੀਂ ਇਹਨਾਂ ਤੇ ਕੋਈ ਕੁੱਤਾ ਵਾਚਿਆ। ਅਸੀਂ ਦੱਸਿਆ ਵੀ ਇਹ ਬੰਦਿਆਂ ਦਾ ਨਸ਼ਾ ਲਾਇਆ ਵਾ, ਚਿੱਟਾ ਲਾਇਆ ਵਾ, ਇਹਨਾਂ ਦੀਆਂ ਜੇਬਾਂ 'ਚ ਚਿੱਟਾ ਸੀਗਾ, ਪਰ ਪ੍ਰਸ਼ਾਸਨ ਦੇ ਕੰਨਾਂ 'ਚ ਜੂੰ ਨਹੀਂ ਸਰਕੀ।
ਗੁੰਡਾਗਰਦੀ ਕਰਨ ਵਾਲੇ ਟੋਲ ਪਲਾਜ਼ਾ ਮੁਰਦਾਬਾਦ।